ਜਦੋਂ ਤੁਸੀਂ ਲੰਗਰ ਲਾਇਆ ਅਯੋਧਿਆ 'ਚ, ਬੜੇ ਲੋਕਾਂ ਨੇ ਤੁਹਾਨੂੰ ਕਿਹਾ ਵੀ ਇਹ ਤਾਂ ਆਰ ਐਸ ਐਸ ਨਾਲ ਰਲ ਗਿਆ, ਇਹ ਤਾਂ ਮੋਦੀ ਦਾ ਗੁਲਾਮ ਬਣ ਗਿਆ।
ਹੂੰ ਦੇਖੋ, ਕਾਰਨ ਪਤਾ ਕੀ ਹੈ, ਹਰ ਇੱਕ ਬੰਦੇ ਦੀ ਸੋਚ ਹੈ। ਇਹ ਲੋਕ ਖੂਹ ਦੇ ਡੱਡੂ ਨੇ। ਇਹਨਾਂ ਨੇ ਇੱਧਰੋਂ ਛਾਲ ਮਾਰੀ ਉੱਧਰ, ਕਹਿੰਦੇ ਬੱਲੇ ਬੱਲੇ ਕਿੱਡਾ ਬੜਾ ਸਮੁੰਦਰ, ਉੱਧਰੋਂ ਮਾਰੀ ਇੱਧਰ, ਕਿੱਡਾ ਬੜਾ ਸਮੁੰਦਰ। ਸਿੱਖੀ ਦਾ ਕਿਸੇ ਵੀ ਦੇ ਨਾਲ ਕੋਈ ਝਗੜਾ ਨਹੀਂ ਹੈ। ਸਿੱਖੀ ਦਾ ਕੰਮ ਕੀ ਆ? ਸਾਰੇ ਸੰਸਾਰ ਦੇ ਵਿੱਚ ਪ੍ਰੇਮ ਦਾ ਸੰਦੇਸ਼ ਦੇਣਾ, ਆਪਣੇ ਦੇਸ਼ ਦੀ, ਆਪਣੇ ਕੌਮ ਦੀ ਹਿਫਾਜ਼ਤ ਕਰਨੀ ਤੇ ਮਜਲੂਮ ਦੇ ਨਾਲ ਜਾ ਕੇ ਖੜਨਾ, ਇਹ ਸਿੱਖੀ ਆ।
ਬਿਲਕੁਲ।
ਜੇ ਅਯੋਧਿਆ ਜੀ ਦੇ ਵਿੱਚ ਅਸੀਂ ਗਏ ਤਾਂ ਅਸੀਂ ਆਪਣੇ ਪਰਿਵਾਰਕ ਤੌਰ 'ਤੇ ਵੀ ਗਏ, ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਉੱਥੇ ਜਾ ਕੇ ਸਭ ਤੋਂ ਪਹਿਲਾਂ ਮੋਰਚਾ ਲਾਇਆ, ਪਹਿਲੀ ਐਫ ਆਈ ਆਰ ਉਹਨਾਂ 'ਤੇ ਹੋਈ।
ਜੀ
ਅਗਰ ਉੱਥੇ ਜਾ ਕੇ ਅੱਜ ਲੰਗਰ ਲਗਾਇਆ, ਅਸੀਂ ਇੱਕ ਦੂਜੇ ਨੂੰ ਜਾਣਦੇ ਆ ਕਿ ਇਹ ਹਰਜੀਤ ਸਿੰਘ ਆ, ਇਹਦਾ ਪਿੰਡ ਰਸੂਲਪੁਰ ਆ, ਇਹ ਇੱਦਾਂ ਤੇ ਇੱਦਾਂ।
ਜੀ।
ਜਿਹੜਾ ਸੌ ਕਰੋੜ ਸਵਾ ਸੌ ਕਰੋੜ ਜਿਹੜਾ ਸਾਡਾ ਹਿੰਦੂ ਭਾਈਚਾਰਾ, ਜਿਹੜਾ ਸਾਡੇ ਭੈਣ ਭਾਈ ਨੇ, ਉਹਨਾਂ ਵਿੱਚ ਅੱਜ ਪੂਰੇ ਕੌਮ ਦਾ ਮਾਣ ਵਧਿਆ ਹੋਇਆ ਕਿ ਸਿੱਖਾਂ ਨੇ ਉੱਥੇ ਲੰਗਰ ਲਾਇਆ।